ਅਸੀਂ ਹਮੇਸ਼ਾ ਹੀ ਦੁਖੀ ਰਹਿੰਦੇ ਹਾਂ, ਹਰ ਵਕਤ ਅਸੀਂ ਦੁਖੀ ਰਹਿੰਦੇ ਹਾਂ, ਕਿਉਂਕਿ ਸਾਡਾ ਮਨ ਆ ਜਿਹੜਾ, ਉਹਦੇ ਅੰਦਰੋਂ ਤ੍ਰਿਸ਼ਨਾ ਦੀ ਭੁੱਖ ਕਦੀ ਵੀ ਖਤਮ ਨਹੀਂ ਹੋ ਸਕਦੀ, ਨਾ ਹੋ ਸਕਦੀ ਹੈ, ਨਾ ਹੀ ਕਦੀ ਅੱਜ ਤੱਕ ਕਿਸੇ ਦੀ ਹੋਈ ਆ, ਹੈ ਨਾ। ਅਤੇ ਹਾਂ, ਅਸੀਂ ਆਪਣੀ ਸੋਚ ਬਦਲ ਕੇ, ਆਪਣੀ ਜਿਹੜੀ ਸੋਚ ਆ ਉਹਨੂੰ ਵਧੀਆ ਬਣਾ ਕੇ ਅਸੀਂ ਹਮੇਸ਼ਾ ਹੀ ਖੁਸ਼ ਰਹਿ ਸਕਦੇ ਹਾਂ। ਜਿੱਦਾਂ ਪਰਮਾਤਮਾ ਨੇ ਤੁਹਾਨੂੰ ਕਿੰਨਾ ਸੋਹਣਾ ਮਕਾਨ ਬਣਾ ਕੇ ਦਿੱਤਾ, ਕਿੰਨਾ ਸੋਹਣਾ ਘਰ-ਬਾਰ ਦਿੱਤਾ ਰਹਿਣ ਲਈ, ਲੇਕਿਨ ਅਸੀਂ ਖੁਸ਼ ਨਹੀਂ ਹੁੰਦੇ। ਤੁਸੀਂ ਉਹਨਾਂ ਲੋਕਾਂ ਵੱਲ ਦੇਖੋ ਜਿਹੜੇ ਲੋਕ ਸੜਕਾਂ 'ਤੇ ਸੌਂਦੇ ਆ, ਜਿਨ੍ਹਾਂ ਕੋਲ ਉੱਪਰ ਲੈਣ ਨੂੰ ਕੋਈ ਕੰਬਲ ਚਾਦਰ ਤੱਕ ਵੀ ਨਹੀਂ ਹੈਗੀ, ਹੈ ਨਾ। ਇੰਨਾ ਸੋਹਣਾ ਖਾਣ ਨੂੰ ਦਿੱਤਾ ਪਰਮਾਤਮਾ ਨੇ, ਇੰਨਾ ਸੋਹਣਾ ਪਹਿਨਣ ਨੂੰ ਦਿੱਤਾ, ਪਰ ਅਸੀਂ ਉਸ ਨੂੰ ਚੀਜ਼ ਨੂੰ ਤਾਂ ਦੇਖਦੇ ਹੀ ਨਹੀਂ ਹੈਗੇ। ਤੁਸੀਂ ਦੂਸਰੇ ਪਾਸੇ ਦੇਖੋ, ਉਹ ਲੋਕ ਵੀ ਆ ਜਿਨ੍ਹਾਂ ਕੋਲੇ ਖਾਣ ਨੂੰ ਰੋਟੀ ਤੱਕ ਨਹੀਂ ਹੈਗੀ, ਜਿਨ੍ਹਾਂ ਕੋਲੇ ਸੌਣ ਨੂੰ ਬਿਸਤਰਾ ਤੱਕ ਨਹੀਂ, ਜਿਨ੍ਹਾਂ ਕੋਲੇ ਪਾਉਣ ਨੂੰ ਚੰਗੇ ਕੱਪੜੇ ਤੱਕ ਨਹੀਂ, ਸਰਦੀ ਦੇ ਵਿੱਚ ਪਹਿਨਣ ਲਈ ਕੋਈ ਚੰਗਾ ਮੋਟਾ ਕੱਪੜਾ ਤੱਕ ਨਹੀਂ ਹੈਗਾ। ਬਸ ਅਸੀਂ ਸਿਰਫ ਉੱਪਰ ਨੂੰ ਮੂੰਹ ਕਰਕੇ ਹਰ ਵਕਤ ਮੰਗਣ 'ਤੇ ਲੱਗੇ ਹੋਏ ਹਾਂ ਕਿ ਸਾਨੂੰ ਆਹ ਚਾਹੀਦਾ। ਜਿਹੜੀ ਚੀਜ਼ ਮਿਲ ਗਈ ਆ ਉਹਨੂੰ ਤਾਂ ਦੇਖਦੇ ਹੀ ਨਹੀਂ, ਉਹਦੇ ਲਈ ਤਾਂ ਪਰਮਾਤਮਾ ਦਾ ਸ਼ੁਕਰ ਅਸੀਂ ਕਰਦੇ ਹੀ ਨਹੀਂ ਕਦੇ ਵੀ। ਸਿਰਫ ਸ਼ੁਕਰ ਅਸੀਂ ਜਿਹੜੀ ਚੀਜ਼ ਅਸੀਂ ਭੁੱਲ ਚੁੱਕੇ ਹਾਂ, ਹੈ ਨਾ। ਪਰਮਾਤਮਾ ਸਾਨੂੰ ਸਾਰਾ ਕੁਛ ਦਿੰਦਾ, ਲੇਕਿਨ ਅਸੀਂ ਸ਼ੁਕਰ ਨਹੀਂ ਕਰਨਾ ਚਾਹੁੰਦੇ ਹੈਗੇ, ਕਿਉਂਕਿ ਸਾਡਾ ਜਿਹੜਾ ਮਨ ਆ ਉਹ ਹਰ ਵਕਤ ਭਟਕਣਾ 'ਚ ਪਿਆ ਰਹਿੰਦਾ, ਹਰ ਵਕਤ ਤ੍ਰਿਸ਼ਨਾ ਦੀ ਅੱਗ ਲੱਗੀ ਰਹਿੰਦੀ ਆ ਵੀ ਆਹ ਚੀਜ਼ ਮਿਲ ਗਈ ਆ, ਹੁਣ ਉਸ ਤੋਂ ਗਾਹਾਂ ਆਹ ਚੀਜ਼ ਮਿਲ ਜਾਵੇ, ਹੈ ਨਾ। ਇਸ ਲਈ ਜੀ ਅਗਰ ਤੁਸੀਂ ਹਮੇਸ਼ਾ ਲਈ ਖੁਸ਼ ਰਹਿਣਾ ਚਾਹੁੰਦੇ ਹੋ ਤਾਂ ਜਿਹੜੀ ਤੁਹਾਡੇ ਮਨ ਦੀ ਤ੍ਰਿਸ਼ਨਾ, ਮਨ ਦੇ ਅੰਦਰ ਤੁਹਾਡੇ ਭਟਕਣਾ ਲੱਗੀ ਹੋਈ ਆ, ਮਨ ਦੀ ਅੱਗ ਆ, ਇਹਨੂੰ ਖਤਮ ਕਰਨਾ ਸਿੱਖੋ। ਜਦੋਂ ਇਹ ਖਤਮ ਹੋ ਗਈ, ਤੁਸੀਂ ਪਰਮਾਤਮਾ ਦਾ ਸ਼ੁਕਰ ਕਰਨ ਲੱਗ ਗਏ, ਹਰ ਇੱਕ ਚੀਜ਼ ਦੇ ਵਿੱਚ ਤੁਹਾਨੂੰ ਇਹ ਹੋ ਗਿਆ ਕਿ ਵੀ ਵਾਹਿਗੁਰੂ ਨੇ ਮੈਨੂੰ ਬਹੁਤ ਕੁਛ ਦਿੱਤਾ, ਤੇਰਾ ਸ਼ੁਕਰ ਪਰਮਾਤਮਾ ਸੱਚੇ ਪਾਤਸ਼ਾਹ, ਤਾਂ ਜਿਹਨੇ ਸਾਨੂੰ ਇੰਨੀ ਸੋਹਣੀ ਸਿਹਤ ਦਿੱਤੀ ਆ, ਤੰਦਰੁਸਤੀ ਦਿੱਤੀ ਆ, ਤਾਂ ਉਸ ਵਾਹਿਗੁਰੂ ਦਾ ਹਮੇਸ਼ਾ ਹੀ ਸ਼ੁਕਰ ਕਰਨ ਲੱਗ ਗਏ, ਤਾਂ ਤੁਸੀਂ ਸਮਝ ਲਓ ਕਿ ਤੁਸੀਂ ਹਰ ਵਕਤ ਹਰ ਇੱਕ ਚੀਜ਼ 'ਚੋਂ ਖੁਸ਼ੀ ਲੱਭਣ ਲੱਗ ਜਾਓਗੇ।